ਹਾਂਜੀ ਵੀਰੇ।
ਆਹ ਦੇਖੋ ਵੀਵਰ, ਸਿੰਮੀ ਟੈਕਸਟਾਈਲ ਤੇ ਲੱਗੀ ਭਾਰੀ ਸੇਲ। ਪੰਜ ਮੀਟਰ ਕੱਪੜਾ ਪਿਓਰ ਵੂਲਨ ਦਾ, ਗਾਹਕ ਕਸਟਮਰ ਬਰਫ਼ 'ਚ ਪਕਵਾ ਕੇ ਘੁੰਮ ਲਏ, ਉਹਨੂੰ ਠੰਡ ਨਹੀਂ ਲੱਗੇਗੀ। ਬਾਜ਼ਾਰ 'ਚ ਵਿਕਦਾ ਢਾਈ ਸੌ ਤੋਂ ਚਾਰ ਸੌ ਦਾ, ਸਿੰਮੀ ਟੈਕਸਟਾਈਲ ਤੇ ਮਿਲਣਾ ਸਿਰਫ ਪੰਜ ਮੀਟਰ ਕੱਪੜਾ ਡੇਢ ਸੌ ਰੁਪਏ ਦਾ, ਮਤਲਬ ਛੇ ਸੌ ਦੇ ਚਾਰ ਸੂਟ।
ਠੀਕ
ਸੂਟ ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਕੀਤਾ ਹੋਏਗਾ, ਚੁੰਨੀ ਨਾਲ ਆਏਗੀ, ਚਾਰ ਚਾਰ ਕਲਰ ਆਣਗੇ।
ਠੀਕ ਆ ਜੀ।
ਬਾਜ਼ਾਰ ਦਾ ਰੇਟ ਪੰਜ ਸੌ, ਪਰ ਸਿੰਮੀ ਟੈਕਸਟਾਈਲ ਤੇ ਮਿਲਣਗੇ ਪੰਜ ਸੌ ਦੇ ਦੋ ਸੂਟ, ਮਤਲਬ ਢਾਈ ਸਿਰਫ ਢਾਈ ਸੌ ਰੁਪਏ ਦਾ ਸੂਟ ਹੀ ਕਢਾਈ ਕੱਢੀ ਹੋਏਗੀ।
ਲਓ ਜੀ, ਪੰਜ ਢਾਈ ਸੌ ਰੁਪਏ ਦਾ ਰਹਿ ਗਿਆ ਜੀ।
ਆਹ ਦੇਖੋ ਜੀ, ਸੂਟ ਦੇਖੋ ਕਿੱਡਾ ਸੋਹਣਾ, ਪੌਂਚੇ ਦੇ ਨਾਲ ਕਢਾਈ ਆਏਗੀ, ਦੁਪੱਟਾ ਨਾਲ ਕੱਢਿਆ ਹੋਏਗਾ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ।
ਲਓ ਜੀ, ਲਓ ਜੀ, ਸਾਢੇ ਚਾਰ ਸੌ।
ਸੌ ਦੇ। ਆ ਆਹ ਦੇਖੋ ਰਾਜਾ ਰਾਣੀ ਵਾਲੇ ਸੂਟ, ਅੱਜ ਕੱਲ੍ਹ ਜਿਹੜੀ ਮਾਰਕੀਟ 'ਚ ਫੁੱਲ ਡਿਮਾਂਡ ਹੈਗੀ ਆ ਰਾਜਾ ਰਾਣੀ ਦੀ। ਆਹ ਦੇਖੋ ਜੀ, ਸਿਰਫ ਪਿਓਰ ਦੇ ਦੁਪੱਟਿਆਂ ਨਾਲ ਚਾਰ ਸੌ ਪਚਾਨਵੇਂ ਰੁਪਏ ਦਾ ਸੂਟ ਹੈ।
ਹਾਂਜੀ ਹਾਂਜੀ। ਲਓ ਜੀ, ਚਾਰ।
ਘੇਰੇ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ ਵੀਵਰਸ, ਬਾਟਮ ਤੇ ਵਰਕ ਕੀਤਾ ਹੋਏਗਾ।
ਹਾਂਜੀ
ਇਹ ਵੀ ਹਜ਼ਾਰ ਗਿਆਰਾਂ ਸੌ ਤੋਂ ਸ਼ੁਰੂ ਹੋ ਕੇ ਤੁਹਾਨੂੰ ਇਦਾਂ ਦੀ ਵੈਰਾਈਟੀ ਮਿਲ ਜਾਣੀ ਸਾਰੀ ਸਿੰਮੀ ਟੈਕਸਟਾਈਲ ਤੇ। ਆਹ ਦੇਖੋ ਵੀਵਰਸ, ਦੁਪੱਟੇ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ, ਸਾਰੇ ਬੁਟੀਕ ਵਾਲੇ, ਕੋਈ ਪੱਚੀ ਸੌ ਨਹੀਂ, ਕੋਈ ਛੱਬੀ ਸੌ ਨਹੀਂ, ਸਿਰਫ ਨੌ ਸੌ ਪਚਾਨਵੇਂ ਰੁਪਏ ਦਾ ਸੂਟ ਜੀ।
ਹਾਂਜੀ। ਲਓ ਜੀ।
ਇਹਦੇ ਦਸ ਤੋਂ ਬਾਰਾਂ ਕਲਰ ਤੁਹਾਨੂੰ ਮਿਲਣਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਲੁਧਿਆਣੇ ਸਿੰਮੀ ਟੈਕਸਟਾਈਲ ਤੇ। ਤੇ ਇੱਥੇ ਪਹੁੰਚਣ ਦਾ ਕਾਰਨ ਕੀ ਹੈ ਕਿ ਜੇ ਤੁਸੀਂ ਵਿਆਹ ਸ਼ਾਦੀ ਵਾਸਤੇ ਇਕੱਠਾ ਕੱਪੜਾ ਲੈਣਾ ਜਾਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਆਪਣਾ ਬਿਜ਼ਨਸ ਸ਼ੁਰੂ ਕਰਨਾ, ਉਹਦੇ ਵਾਸਤੇ ਇਕੱਠਾ ਕੱਪੜਾ ਲੈਣਾ, ਤਾਂ ਮਾਰਕੀਟ ਤੁਹਾਨੂੰ ਬਾਈ ਅੱਧੇ ਰੇਟਾਂ ਦੇਣਗੇ ਬਾਈ, ਸਹੀ ਗੱਲ ਹੈ ਇਹ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਤੇ ਐਡਰੈਸ ਕੀ ਪੈ ਜਾਂਦਾ ਜੀ ਆਪਣਾ?
ਲੁਧਿਆਣੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲੇ ਦੋ ਨੰਬਰ ਕੂਚੇ ਦੀ ਸ਼ਾਪ ਆ ਸਾਡੀ ਸਿੰਮੀ ਟੈਕਸਟਾਈਲ ਦੇ ਨਾਮ ਤੇ। ਨਹੀਂ ਪਤਾ ਚੱਲਦਾ ਤੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ ਆ ਕੇ ਕਾਲ ਕਰ ਸਕਦੇ ਹੋ, ਸਾਡਾ ਮੁੰਡਾ ਆ ਕੇ ਲੈ ਵੀ ਜਾਏਗਾ ਤੁਹਾਨੂੰ।
ਠੀਕ ਹੈ ਜੀ।
ਬਾਕੀ ਸਾਡੇ ਕੋਲ ਵੈਰਾਈਟੀ ਵੀਵਰਸ ਬਹੁਤ ਹੁੰਦੀ ਹੈ। ਜਿਹੜਾ ਬਾਜ਼ਾਰ 'ਚ ਪੰਜ ਸੌ ਦਾ ਵਿਕਦਾ, ਇੱਥੇ ਤੁਹਾਨੂੰ ਢਾਈ ਸੌ ਦਾ ਮਿਲੇਗਾ। ਜਿਹੜਾ ਹਜ਼ਾਰ ਦਾ ਵਿਕਦਾ, ਪੰਜ ਸੌ ਦਾ ਮਿਲੇਗਾ।
ਠੀਕ ਹੈ ਜੀ।
ਬਹੁਤ ਫਾਇਦਾ ਹੋਏਗਾ ਤੁਹਾਨੂੰ। ਇੱਕ ਇੱਕ ਕਰਕੇ ਵੈਰਾਈਟੀ ਦਿਖਾਉਂਦੇ ਆ ਵੀਵਰਸ ਨੂੰ ਵੀ।
ਮੰਨ ਲਾ ਕਿ ਤੁਹਾਡੇ ਫਾਇਦੇ ਹੋਣ ਵਾਲੇ, ਵੀਡੀਓ ਐਂਡ ਤੱਕ ਬਾਤ ਜ਼ਰੂਰ ਕਰ ਲਿਓ। ਬਾਕੀ ਸਕਰੀਨ ਤੇ ਨੰਬਰ ਆਪਾਂ ਸਾਰੇ ਸ਼ੇਅਰ ਕਰਤੇ ਬਾਈ ਨੂੰ, ਤੁਸੀਂ ਕੰਟੈਕਟ ਵੀ ਜਿਹੜਾ ਕਰ ਸਕਦੇ ਹੋ। ਹਾਂਜੀ ਵੀਰੇ।
ਆਹ ਦੇਖੋ ਵੀਵਰਸ, ਪਿਓਰ ਕਾਟਨ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਕੀਤਾ ਹੋਏਗਾ, ਚੁੰਨੀ ਨਾਲ ਆਏਗੀ, ਚਾਰ ਚਾਰ ਕਲਰ ਆਣਗੇ।
ਠੀਕ ਆ ਜੀ।
ਬਾਜ਼ਾਰ ਦਾ ਰੇਟ ਪੰਜ ਸੌ, ਪਰ ਸਿੰਮੀ ਟੈਕਸਟਾਈਲ ਤੇ ਮਿਲਣਗੇ ਪੰਜ ਸੌ ਦੇ ਦੋ ਸੂਟ, ਮਤਲਬ ਢਾਈ ਸਿਰਫ ਢਾਈ ਸੌ ਰੁਪਏ ਦਾ ਸੂਟ ਮਿਲੇਗਾ ਸਿੰਮੀ ਟੈਕਸਟਾਈਲ ਤੇ।
ਲਓ ਜੀ, ਪੰਜ ਢਾਈ ਸੌ ਰੁਪਏ ਦਾ ਰਹਿ ਗਿਆ ਜੀ।
ਆਹ ਦੇਖੋ ਜੀ, ਪਿਓਰ ਬਨਾਰਸੀ ਸੂਟ, ਖੀਰ ਖਾਮ ਕੱਪੜਾ ਜਿਹੜਾ ਅੱਜਕੱਲ ਚੱਲਦਾ ਪਿਆ, ਕੋਈ ਹਜ਼ਾਰ ਦਾ ਵੇਚਦਾ, ਕੋਈ ਵੇਚਦਾ ਸਾਢੇ ਅੱਠ ਸੌ ਦਾ।
ਹਾਂਜੀ ਹਾਂਜੀ।
ਇਹ ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ ਤਿੰਨ ਸੌ ਪੰਜਾਹ ਰੁਪਏ ਦਾ ਸੂਟ।
ਠੀਕ ਆ ਜੀ। ਲਓ ਜੀ।
ਬਿਲਕੁਲ ਸਹੀ ਸੁਣ ਰਹੇ ਹੋ ਵੀਵਰਸ, ਤਿੰਨ ਸੌ ਪੰਜਾਹ ਦਾ ਸੂਟ। ਕਲਰ ਦੇਖੋ ਕਿੱਡੇ ਸੋਹਣੇ ਸੋਹਣੇ, ਵੈਰਾਈਟੀ ਦੇਖੋ ਕਿੱਡੀ ਸੋਹਣੀ ਸੋਹਣੀ। ਹੁਣ ਆਹ ਦੇਖੋ ਵੀਵਰਸ, ਤੁਸੀਂ ਬੁਟੀਕ ਤੇ ਕਢਾਈ ਕਰਾਉਣ ਜਾਓਗੇ ਨਾ, ਇਹਦੇ ਦੁਪੱਟੇ ਤੇ ਵੀ ਕਢਾਈ ਕੱਢੀ ਹੋਈ ਆ, ਕਾਟਨ ਦਾ ਸੂਟ ਆਏਗਾ।
ਠੀਕ ਆ ਜੀ। ਹਾਂਜੀ ਹਾਂਜੀ।
ਬੁਟੀਕ ਤੇ ਕਢਾਈ ਕਰਾਉਣ ਜਾਓ, ਪੰਜ ਛੇ ਸੌ ਕਢਾਈ ਵਾਲੇ ਮੰਗ ਲੈਣਗੇ ਤੁਹਾਡੇ ਕੋਲੋਂ, ਪਰ ਸਿੰਮੀ ਟੈਕਸਟਾਈਲ ਤੇ ਬਾਰਾਂ ਸੌ ਚਾਲੀ ਦੇ ਚਾਰ ਸੂਟ ਮਿਲਣਗੇ, ਚਾਰ ਸੂਟ ਮਿਲਣਗੇ ਬਾਰਾਂ ਸੌ ਚਾਲੀ ਦੇ, ਮਤਲਬ ਕਿ ਤਿੰਨ ਸੌ ਦਸ ਰੁਪਏ ਦਾ ਸੂਟ ਮਿਲੇਗਾ ਸਿੰਮੀ ਟੈਕਸਟਾਈਲ ਤੇ।
ਓਕੇ ਓਕੇ। ਲਓ ਜੀ। ਠੀਕ ਆ ਜੀ।
ਦੁਪੱਟੇ ਸਭ ਦੇ ਇਦਾਂ ਹੀ ਨਾਲ ਕੱਢੇ ਹੋਏ ਆ।
ਹਾਂਜੀ।
ਵੈਰਾਈਟੀ ਬਹੁਤ ਆ ਵੀਵਰ ਸਾਡੇ ਕੋਲ, ਜਿਹਨੇ ਵੇਚਣ ਵਾਸਤੇ ਕੱਪੜਾ ਲੈਣਾ ਉਹ ਵੀ ਸਾਡੇ ਕੋਲ ਵਿਜ਼ਿਟ ਕਰ ਸਕਦਾ।
ਜਿਹਨੂੰ ਵਿਆਹ ਸ਼ਾਦੀ ਵਾਸਤੇ ਕੱਪੜਾ ਚਾਹੀਦਾ, ਉਹ ਵੀ ਸਾਡੇ ਕੋਲ ਆ ਕੇ ਆਪਣਾ ਫਾਇਦਾ ਕਰਾ ਸਕਦਾ ਵਾ।
ਠੀਕ ਆ ਜੀ।
ਆਹ ਦੇਖੋ, ਪਿਓਰ ਨੈਚੁਰਲ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਹੈਵੀ ਵਰਕ ਕੀਤਾ ਹੋਏਗਾ, ਦੁਪੱਟਾ ਨਾਲ ਕੱਢਿਆ ਹੋਏਗਾ।
ਲਓ ਜੀ। ਹਾਂਜੀ।
ਕੋਈ ਪੰਦਰਾਂ ਸੌ ਦਾ ਨਹੀਂ, ਕੋਈ ਬਾਰਾਂ ਸੌ ਦਾ ਨਹੀਂ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਸੂਟ।
ਹਾਂਜੀ। ਲਓ ਜੀ, ਪੰਜ ਸੌ ਪੰਜਾਹ ਰੁਪਏ ਦਾ।
ਪੰਜ ਸੌ ਪੰਜਾਹ ਦਾ ਸੂਟ, ਫੋਟੋਆਂ ਵਾਲੇ ਸੂਟ ਹੈ ਜੀ। ਆਹ ਦੇਖੋ, ਔਰ ਕੱਪੜੇ ਦੀ ਸਾਡੀ ਹਰ ਤਰ੍ਹਾਂ ਦੀ ਗਾਰੰਟੀ ਹੈ, ਵਧੀਆ ਚੀਜ਼ ਹੈ।
ਹਾਂਜੀ।
ਔਰ ਇੱਕ ਹੋਰ ਵੀਵਰਸ ਤੁਹਾਨੂੰ ਗੱਲ ਕਹਿਣਾ ਚਾਹੂੰਗਾ, ਜਿਹੜਾ ਮੇਰਾ ਭਾਈ ਭੈਣ ਘਰ ਬੈਠੇ ਕੰਮ ਕਰੂ ਸ਼ੁਰੂ ਕਰਨਾ ਚਾਹੁੰਦਾ, ਵੀਡੀਓ ਉਹਦੇ ਲਈ ਬਹੁਤ ਵਧੀਆ ਹੈਗੀ ਹੈ।
ਹਾਂਜੀ। ਹਾਂਜੀ।
ਅਗਰ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਕਿਸੇ ਦੀ ਸਲਾਹਾਂ ਲੈਣ ਦੀ ਲੋੜ ਨਹੀਂ ਹੈਗੀ। ਕੋਈ ਨਹੀਂ ਚਾਹੇਗਾ ਕਿ ਕੋਈ ਰਿਸ਼ਤੇਦਾਰ ਤੁਹਾਡਾ ਨਹੀਂ ਚਾਹੇਗਾ ਤੁਸੀਂ ਉਹਦੇ ਤੋਂ ਅੱਗੇ ਵਧੋ, ਕੋਈ ਸਹੀ ਸਲਾਹ ਨਹੀਂ ਦੇਗਾ।
ਹਾਂਜੀ।
ਕੰਮ ਤੁਸੀਂ ਸ਼ੁਰੂ ਕਰਨਾ ਵਾ, ਪੈਸੇ ਤੁਹਾਡੇ ਲੱਗਣੇ ਆ। ਅੱਖਾਂ ਮੀਚ ਕੇ ਤੁਸੀਂ ਸਿੰਮੀ ਟੈਕਸਟਾਈਲ ਕੋਲ ਆ ਜਾਓ, ਉਹੋ ਜਿਹੀ ਵੈਰਾਈਟੀ ਬਣਾ ਕੇ ਦੇ ਦਾਂਗਾ ਕਿ ਤੁਹਾਨੂੰ ਚਾਰ ਪੈਸੇ ਸਾਡੇ ਕੱਪੜੇ 'ਚੋਂ ਬਚਣਗੇ।
ਠੀਕ ਆ ਜੀ।
ਆਹ ਦੇਖੋ ਵੀਵਰਸ, ਹੋਰ ਦੇਖੋ, ਪਿਓਰ ਨੈਚੁਰਲ ਕਰੇਪ ਦਾ ਸੂਟ ਫਰਕਾਬਾਦੀ ਵਾਲਾ, ਜਿਹੜਾ ਲੋਕੀ ਦੋ ਦੋ ਹਜ਼ਾਰ, ਪੰਦਰਾਂ ਪੰਦਰਾਂ ਸੌ ਦਾ ਸੇਲ ਕਰਦੇ ਆ।
ਹਾਂਜੀ।
ਇਹਦੀ ਸਲਵਾਰ ਤੇ ਵੀ ਕਢਾਈ ਕੱਢੀ ਹੋਏਗੀ। ਆਹ ਦੇਖੋ ਜੀ, ਸੂਟ ਦੇਖੋ ਕਿੱਡਾ ਸੋਹਣਾ, ਪੌਂਚੇ ਦੇ ਨਾਲ ਕਢਾਈ ਆਏਗੀ, ਦੁਪੱਟਾ ਨਾਲ ਕੱਢਿਆ ਹੋਏਗਾ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ।
ਲਓ ਜੀ, ਪੰਜ ਸੌ ਪੰਜਾਹ।
ਪੰਜ ਸੌ ਪੰਜਾਹ ਰੁਪਏ ਦਾ ਸੂਟ ਮਿਲੇਗਾ ਫਰਕਾਬਾਦੀ ਵਾਲੇ ਸੂਟ। ਕਲਰ ਦੇਖੋ ਕਿੱਡੇ ਸੋਹਣੇ ਸੋਹਣੇ, ਹਰ ਕਲਰ 'ਚ, ਹਰ ਡਿਜ਼ਾਈਨ 'ਚ ਦਸ ਦਸ ਵੀਹ ਵੀਹ ਕਲਰ ਦਵਾਂਗੇ ਤੁਹਾਨੂੰ।
ਠੀਕ ਆ ਜੀ। ਓਕੇ।
ਆਹ ਦੇਖੋ ਜੀ, ਪਿਓਰ ਜਾਰਜਟ ਦਾ ਪੰਦਰਾਂ ਸੌ ਵਾਲਾ ਸੂਟ ਸਿੰਮੀ ਟੈਕਸਟਾਈਲ ਤੇ ਮਿਲਣਾ ਜੀ ਤੁਹਾਨੂੰ ਛੇ ਸੌ ਪੰਜਾਹ ਰੁਪਏ ਦਾ, ਸਿਰਫ ਸਿਰਫ ਛੇ ਸੌ ਪੰਜਾਹ ਦਾ ਸੂਟ, ਚੁੰਨੀਆਂ ਭਾਰੀ ਨਾਲ ਕੱਢੀਆਂ ਹੋਣਗੀਆਂ।
ਹਾਂਜੀ। ਲਓ ਜੀ, ਸਾਢੇ ਛੇ ਸੌ। ਠੀਕ ਆ ਜੀ।
ਆਹ ਦੇਖੋ ਜੀ, ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆ, ਰੰਗ ਦੇਖੋ ਕਿੱਡੇ ਸੋਹਣੇ ਸੋਹਣੇ।
ਹਾਂਜੀ।
ਪੰਦਰਾਂ ਸੌ ਦਾ ਗਰੰਟੀ ਲੈਣਾ ਵੀ ਤੁਸੀਂ ਜਿਹੜੇ ਸ਼ਹਿਰ 'ਚ ਬੈਠੇ ਹੋ, ਪੰਦਰਾਂ ਸੌ ਤੋਂ ਘੱਟ ਨਹੀਂ ਮਿਲੇਗਾ। ਇੱਕ ਹੋਰ ਗੱਲ ਹੈ, ਜਿਹੜਾ ਮੇਰਾ ਭਾਈ ਭੈਣ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਵਧੀਆ ਕਮੈਂਟ ਲਾਈਕ ਕਰੇਗਾ, ਉਹ ਭੈਣਾਂ ਲਈ ਇਹਦੇ ਨਾਲ ਦੇ ਚਾਰ ਸੂਟ ਬਿਨਾਂ ਕੋਈ ਤੁਹਾਨੂੰ ਰੁਪਈਆ, ਬਿਨਾਂ ਕੋਈ ਕੋਰੀਅਰ ਦਾ ਪੈਸਾ ਦਿੱਤਾ ਘਰ ਪਹੁੰਚਣਗੇ।
ਹਾਂਜੀ। ਹਾਂਜੀ।
ਤੁਸੀਂ ਕਰਨਾ ਕੀ ਹੈ, ਜਿਵੇਂ ਹੁਣ ਵੀਡੀਓ ਚੱਲਦੀ ਪਈ ਹੈ, ਚਲਦੀ ਚਲਦੀ ਵੀਡੀਓ 'ਚ ਸਾਡੀ ਵੀਡੀਓ ਸ਼ੇਅਰ ਕਰ ਦਿਓ ਔਰ ਕੋਈ ਤੁਹਾਨੂੰ ਪੈਸਾ ਦੇਣ ਦੀ ਲੋੜ ਨਹੀਂ ਹੈਗੀ।
ਓਕੇ ਜੀ।
ਜਿਹੜਾ ਬਸ ਸਾਡੇ ਆਪਣਾ WhatsApp ਤੇ ਤੁਸੀਂ ਆਪਣਾ ਕਰ ਦਿਓ ਵੀ ਮੈਂ ਆਹ ਸ਼ੇਅਰਿੰਗ ਕੀਤੀ ਹੈ ਔਰ ਸ਼ੇਅਰ ਟੂ ਗਰੁੱਪ ਕਰਨੀ ਹੈ, ਸਾਰਿਆਂ ਨੂੰ ਉਹਨਾਂ ਦੇ ਘਰ ਗਿਫਟ ਪਹੁੰਚਣਗੇ ਆਪਣੇ ਨਾਂ ਤੇ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਬਾਈ ਕਹਿੰਦਾ ਵੀਡੀਓ।
ਬਸ ਵੀਡੀਓ ਸ਼ੇਅਰ ਕਰਕੇ ਆਪਣਾ ਔਰ ਲੋਕਾਂ ਦਾ ਫਾਇਦਾ ਕਰ ਦਿਓ।
ਠੀਕ ਆ ਜੀ।
ਆਹ ਦੇਖੋ ਜੀ, ਪਿਓਰ ਦੇ ਬੇਸ ਪੰਦਰਾਂ ਸੌ ਪੰਜਾਹ ਵਾਲਾ ਸੂਟ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਦਾ ਜੀ।
ਹਾਂਜੀ। ਲਓ ਜੀ।
ਦੇਖੋ ਜੀ ਕਿੱਡੇ ਫਾਇਦੇ ਹੋ ਰਹੇ ਆ ਤੁਹਾਡੇ ਵੀਵਰਸ ਛੇ ਸੌ ਪੰਜਾਹ ਰੁਪਏ 'ਚ।
ਹਾਂਜੀ। ਹਾਂਜੀ।
ਕਲਰ ਬੜੇ ਮਿਲਣਗੇ, ਕਲਰ ਬਹੁਤ ਮਿਲਣਗੇ ਫਲੇਰ ਦੇ।
ਹਾਂਜੀ।
ਹੁਣ ਆਹ ਦੇਖੋ ਜੀ, ਅੱਜ ਕੱਲ੍ਹ ਜਿਹੜਾ ਨਵਾਂ ਕਪੜਾ ਚੱਲਦਾ ਪਿਆ ਬਰਬਰੀ ਵਾਲਾ, ਦੁਪੱਟੇ ਨਾਲ ਬਰਬਰੀ ਦੇ, ਦੁਪੱਟਾ ਸਾਰਾ ਹੈਵੀ ਕੱਢਿਆ ਹੋਏਗਾ ਵਰਕ ਵਾਲਾ।
ਹਾਂਜੀ। ਓਕੇ ਜੀ।
ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਬਾਈ ਸੌ ਦੇ ਚਾਰ ਸੂਟ, ਮਤਲਬ ਕਿ ਪੰਜ ਸੌ ਪੰਜਾਹ ਰੁਪਏ ਦਾ ਸੂਟ ਮਿਲੇਗਾ ਸਿੰਮੀ ਟੈਕਸਟਾਈਲ ਤੇ ਤੁਹਾਨੂੰ, ਸਿਰਫ ਤੇ ਪੰਜ ਸੌ ਪੰਜਾਹ ਰੁਪਏ ਦਾ ਸੂਟ।
ਹਾਂਜੀ। ਲਓ ਜੀ, ਬਾਈ ਸੌ। ਠੀਕ ਆ ਜੀ। ਹਾਂਜੀ।
ਆਹ ਦੇਖੋ ਜੀ, ਪਿਓਰ ਜਾਰਜਟ ਦੇ ਸੂਟ, ਇਨਰ ਦਾ ਕੱਪੜਾ ਨਾਲ ਆਏਗਾ, ਦੁਪੱਟੇ ਨਾਲ ਭਾਰੀ ਭਾਰੀ ਕੱਢੇ ਹੋਣਗੇ।
ਹਾਂਜੀ।
ਪੰਦਰਾਂ ਪੰਦਰਾਂ ਸੌ ਵਾਲਾ ਸੂਟ ਸਾਢੇ ਚਾਰ ਸੌ ਰੁਪਏ ਦਾ, ਚਾਰ ਸੌ ਪੰਜਾਹ ਰੁਪਏ ਦਾ ਸੂਟ ਜੀ।
ਲਓ ਜੀ। ਹਾਂਜੀ।
ਆਹ ਦੇਖੋ ਜੀ, ਹੁਣ ਪਿਓਰ ਔਰਗੈਂਜ਼ਾ ਦੇ ਉੱਤੇ ਪ੍ਰਿੰਟ ਔਰਗੈਂਜ਼ਾ ਨਾਲ ਆਊਗਾ, ਹੈਂਡ ਵਰਕ ਦਾ ਕੰਮ ਆ। ਦੇਖੋ ਕਿੱਡਾ ਸੋਹਣਾ ਹੈ।
ਹਾਂਜੀ ਹਾਂਜੀ।
ਦੁਪੱਟੇ ਪਿਓਰ ਦੇ ਸਾਢੇ ਚਾਰ ਚਾਰ ਸੌ ਰੁਪਏ ਦੇ ਵੀਵਰ, ਸਾਢੇ ਚਾਰ ਚਾਰ ਸੌ ਦੇ।
ਲਓ ਜੀ, ਸਾਢੇ ਚਾਰ ਸੌ।
ਆ ਆਹ ਦੇਖੋ ਰਾਜਾ ਰਾਣੀ ਵਾਲੇ ਸੂਟ, ਅੱਜ ਕੱਲ ਜਿਹੜੀ ਮਾਰਕੀਟ 'ਚ ਫੁੱਲ ਡਿਮਾਂਡ ਹੈਗੀ ਆ ਰਾਜਾ ਰਾਣੀ ਦੀ। ਆਹ ਦੇਖੋ ਜੀ, ਸਿਰਫ ਪਿਓਰ ਦੇ ਦੁਪੱਟਿਆਂ ਨਾਲ ਚਾਰ ਸੌ ਪਚਾਨਵੇਂ ਰੁਪਏ ਦਾ ਸੂਟ ਹੈ।
ਹਾਂਜੀ ਹਾਂਜੀ। ਲਓ ਜੀ, ਚਾਰ।
ਘੇਰੇ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ।
ਹਾਂਜੀ।
ਤੋ ਵੈਰਾਈਟੀ ਸਿੰਮੀ ਸਿੰਮੀ ਟੈਕਸਟਾਈਲ ਤੇ ਬਹੁਤ ਆ ਵਿਊਅਰ, ਤੁਸੀਂ ਕੁਛ ਨਹੀਂ ਕਰਨਾ, ਫਟਾਫਟ ਵਿਜ਼ਿਟ ਕਰੋ। ਆਹ ਦੇਖੋ ਜੀ, ਵਿਆਹ ਸ਼ਾਦੀਆਂ ਵਾਲੇ ਸੂਟ ਵੀ। ਇੱਕ ਹੋਰ ਗੱਲ ਹੈ ਵਿਊਅਰ, ਜਿਹਨੂੰ ਵਿਆਹ ਸ਼ਾਦੀ ਵਾਲਾ ਕੱਪੜਾ ਲੈਣਾ ਹੈ, ਉਹ ਵੀ ਸਾਡੀ ਦੁਕਾਨ ਤੇ ਵਿਜ਼ਿਟ ਕਰ ਸਕਦਾ ਵਾ।
ਹਾਂਜੀ। ਠੀਕ ਆ ਜੀ।
ਅਗਰ ਤੁਸੀਂ ਵਿਆਹ ਸ਼ਾਦੀ ਵਾਸਤੇ ਕੱਪੜਾ ਜਿਹੜਾ ਤੁਹਾਡੇ ਬਾਜ਼ਾਰ, ਤੁਹਾਡੇ ਸ਼ਹਿਰ ਵਿੱਚ ਜਿਹੜਾ ਕੱਪੜਾ ਲੱਖ ਤੋਂ ਡੇਢ ਲੱਖ ਦਾ ਬਣਦਾ ਵਾ, ਉਹ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਅਸੀਂ ਵਰੀ ਪੈਂਤੀ, ਛੱਤੀ, ਚਾਲੀ ਹਜ਼ਾਰ ਦੇ ਵਿੱਚ ਬਾਜ਼ਾਰ ਬਣਾ ਦੇਣੀ ਹੈ।
ਹਾਂਜੀ।
ਤੁਸੀਂ ਸਾਡੇ ਕੋਲ ਆਪਣਾ ਆਪਣਾ ਲੱਖ ਰੁਪਏ ਲੈ ਕੇ ਜ਼ਰੂਰ ਆਓਗੇ, ਕੱਪੜਾ ਵੀ ਲੱਖ ਦਾ ਲੈ ਜਾਓਗੇ, ਬਟ ਆਪਣੀ ਪੰਜਾਹ ਤੋਂ ਸੱਠ ਹਜ਼ਾਰ ਦੀ ਪੈਕਟ ਆਪਣੀ ਵਾਪਸ ਲੈ ਕੇ ਜਾਓਗੇ, ਇੰਨਾ ਤੁਹਾਡਾ ਫਾਇਦਾ ਹੋਊਗਾ।
ਓਕੇ। ਠੀਕ ਆ ਜੀ।
ਆਹ ਦੇਖੋ ਜੀ, ਬਰਬਰੀ ਦੇ ਸੂਟ, ਇਹ ਵੀ ਤੁਹਾਨੂੰ ਸਾਰੇ ਵਾਜਿਬ ਰੇਟਾਂ 'ਚ ਮਿਲਣਗੇ।
ਹਾਂਜੀ। ਲਓ ਜੀ।
ਇਹਨਾਂ ਦੇ ਕਲਰ ਬਹੁਤ ਮਿਲਣਗੇ ਵੀ, ਬਸ ਬਹੁਤ ਵੈਰਾਈਟੀ ਹੈ ਸਿੰਮੀ ਟੈਕਸਟਾਈਲ ਤੇ।
ਓਕੇ ਜੀ।
ਆਹ ਦੇਖੋ ਜੀ, ਵਿਆਹ ਸ਼ਾਦੀਆਂ ਵਾਲੇ ਸੂਟ ਤੁਹਾਨੂੰ ਦਿਖਾਉਂਦੇ ਆ ਹੁਣ, ਹੈਵੀ ਹੈਵੀ ਵਾਲੇ ਜਿਹੜੇ ਲੋਕੀ ਵੇਚਦੇ ਆ ਨਾ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ, ਆ ਵੀ ਅੱਧੇ ਰੇਟਾਂ 'ਚ ਮਿਲਣਾ ਤੁਹਾਨੂੰ, ਅੱਧੇ ਤੋਂ ਵੀ ਘੱਟ ਰੇਟਾਂ 'ਚ।
ਹਾਂਜੀ। ਹਾਂਜੀ ਹਾਂਜੀ।
ਦੇਖੋ ਵੀ ਬਸ ਕਿੱਡਾ ਪਿਆਰਾ ਸੂਟ ਆ, ਘੇਰਾ ਕਿੱਡਾ ਸੋਹਣਾ ਕੱਢਿਆ ਹੋਇਆ, ਦੁਪੱਟਾ ਦੇਖੋ ਕਿੱਡਾ ਭਾਰਾ ਨਾਲ ਕੱਢਿਆ ਹੋਇਆ। ਸਭ ਵਾਜਿਬ ਰੇਟਾਂ 'ਚ ਮਿਲਣੇ ਆ ਵਿਆਹ ਸ਼ਾਦੀਆਂ ਵਾਲੇ ਸੂਟ।
ਲਓ ਜੀ। ਹਾਂਜੀ ਹਾਂਜੀ।
ਫਟਾਫਟ ਵਿਜ਼ਿਟ ਕਰ ਲਓ ਵੀਵਰਸ ਔਰ ਆਪਣਾ ਫਾਇਦਾ ਕਰ ਲਓ। ਆਹ ਦੇਖੋ ਜੀ, ਹੈਵੀ ਹੈਵੀ ਸੂਟ ਜਿਹੜੇ ਲੋਕੀ ਪੱਚੀ ਪੱਚੀ ਸੌ ਦੇ ਵੇਚਦੇ ਆ, ਸਿੰਮੀ ਟੈਕਸਟਾਈਲ ਤੇ ਤੁਹਾਨੂੰ ਬਹੁਤ ਹੀ ਅੱਧੇ ਤੋਂ ਵੀ ਘੱਟ ਰੇਟਾਂ 'ਚ ਮਿਲਨੇ ਆ ਜੀ ਵੀਵਰਸ।
ਹਾਂਜੀ।
ਆਪੇ ਰੇਟ ਦਾ ਆਈਡੀਆ ਲਾ ਲਓ। ਦੁਪੱਟੇ ਕਿੱਡੇ ਸੋਹਣੇ ਸੋਹਣੇ ਆ। ਹੋਰ ਵੈਰਾਈਟੀ ਦਿਖਾਉਂਦੇ ਆ ਤੁਹਾਨੂੰ ਇੱਧਰ ਵੀਵਰਸ।
ਠੀਕ ਆ ਜੀ।
ਨਵਾਂ ਕਪੜਾ ਆਇਆ ਫੈਂਡੀ, ਅੱਜਕੱਲ ਜਿਹੜਾ ਚੱਲਦਾ ਪਿਆ ਨਾ, ਔਰ ਦੁਪੱਟਾ ਵੀ ਇਹਦਾ ਹੈਵੀ ਕੱਢਿਆ ਹੋਏਗਾ।
ਹਾਂਜੀ।
ਇਹ ਵੀ ਤੁਹਾਨੂੰ ਬਹੁਤ ਪਿਆਰੇ ਰੇਟਾਂ 'ਚ ਮਿਲਨੇ ਆ ਵੀਵਰਸ, ਬਹੁਤ ਵਧੀਆ ਵਧੀਆ ਰੇਟਾਂ 'ਚ ਕਪੜਾ ਮਿਲ ਜਾਣਾ ਤੁਹਾਨੂੰ।
ਠੀਕ ਆ ਜੀ।
ਤੁਸੀਂ ਕੁਝ ਨਹੀਂ ਕਰਨਾ, ਸਿਰਫ ਫਟਾਫਟ ਵਿਜ਼ਿਟ ਕਰੋ ਸਿੰਮੀ ਟੈਕਸਟਾਈਲ ਤੇ। ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ, ਅੱਗੇ ਜਾ ਕੇ ਕਪੜਾ ਵੇਚੋ।
ਹਾਂਜੀ ਹਾਂਜੀ।
ਅਗਰ ਵਿਆਹ ਸ਼ਾਦੀ ਵਾਸਤੇ ਕਪੜਾ ਲੈਣਾ ਹੈ, ਉਹ ਵੀ ਤੁਹਾਨੂੰ ਮਿਲੇਗਾ ਹੋਲਸੇਲ ਰੇਟ ਦੀ। ਇੱਧਰ ਆ ਕੇ ਤੂੰ ਆਹ ਦੇਖੋ ਵੀਵਰਸ ਨੂੰ ਪਿਓਰ ਦੇ ਸੂਟ ਇੱਧਰ ਠਗਾ ਨੂੰ, ਇਹ ਵੀ ਤੁਹਾਨੂੰ ਬਹੁਤ ਵਾਜਿਬ ਰੇਟਾਂ 'ਚ ਮਿਲਨੇ ਆ ਵੀਵਰਸ।
ਹਾਂਜੀ।
ਸਾਰੇ ਰੇਟ ਐਕਸਪੋਜ਼ ਨਹੀਂ ਕਰ ਸਕਦੇ ਅਸੀਂ, ਮੇਰੇ ਪੱਖਾ ਬੰਦ ਕਰ ਦੇ। ਤੁਸੀਂ ਬਸ ਵਿਜ਼ਿਟ ਕਰਨਾ, ਬਾਰ-ਬਾਰ ਕਹਿ ਰਿਹਾ ਸੀ। ਮੇਰੇ ਦੇਖੋ ਸਾਰਾ ਹੈਂਡ ਦਾ ਕੰਮ ਕੀਤਾ ਹੈ, ਸਰਦਾਰੀ ਪੀਸ ਹੈ ਵੀਵਰਸ, ਬਾਟਮ ਤੇ ਵਰਕ ਕੀਤਾ ਹੋਏਗਾ।
ਹਾਂਜੀ।
ਇਹ ਵੀ ਹਜ਼ਾਰ ਗਿਆਰਾਂ ਸੌ ਤੋਂ ਸ਼ੁਰੂ ਹੋ ਕੇ ਤੁਹਾਨੂੰ ਇਦਾਂ ਦੀ ਵੈਰਾਈਟੀ ਮਿਲ ਜਾਣੀ ਸਾਰੀ ਸਿੰਮੀ ਟੈਕਸਟਾਈਲ ਤੇ। ਆ ਦੇਖੋ ਵੀਵਰਸ, ਦੁਪੱਟੇ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ, ਸਾਰੇ ਬੁਟੀਕ ਵਾਲੇ ਸੂਟ ਹੈ। ਫੋਟੋਆਂ ਸਭ ਦੇ ਨਾਲ ਚਮਚਮ ਕਰਦੀਆਂ ਫੋਟੋਆਂ ਲੱਗੀਆਂ ਹੋਈਆਂ। ਵੀ ਆਈ ਚੱਲੋ ਔਰ ਆਪਣਾ ਫਾਇਦਾ ਕਰਾਈ ਚੱਲੋ।
ਹਾਂਜੀ ਹਾਂਜੀ।
ਆਹ ਦੇਖੋ ਜੀ, ਪਿਓਰ ਦਾ ਸੂਟ ਕਿੱਡਾ ਹੈਵੀ ਸੂਟ ਹੈ ਵੀ।
ਠੀਕ ਆ ਜੀ। ਹਾਂਜੀ।
ਵਿਆਹ ਸ਼ਾਦੀ ਵਾਲੇ ਵਿਆਹ ਸ਼ਾਦੀ ਵਾਲੇ ਜਿਹੜੇ ਕੁੜੀਆਂ ਪਾਉਂਦੀਆਂ ਨਾ ਸੂਟ, ਅੱਦਾਂ ਦੇ ਹੈਵੀ ਹੈਵੀ ਸੂਟ ਵੀ ਤੁਹਾਨੂੰ ਮਿਲਨੇ ਆ ਬੜੇ ਵਾਜਿਬ ਰੇਟਾਂ 'ਚ।
ਓਕੇ ਜੀ।
ਦੇਖੋ ਦੁਪੱਟੇ ਵੀ ਭਾਰੇ ਕੱਢੇ ਹੋਣਗੇ ਵੀਵਰਸ ਇੱਦਾਂ ਦੇ। ਕਿਆ ਪਿਆਰੇ ਪਿਆਰੀਆਂ ਚੀਜ਼ਾਂ, ਕਿਆ ਪਿਆਰੀ ਪਿਆਰੀ ਵੈਰਾਈਟੀ ਆ ਵੀਵਰਸ।
ਲਓ ਵੀ ਦੁਪੱਟੇ ਪੂਰੇ ਹੈ। ਹਾਂਜੀ।
ਆਹ ਦੇਖੋ, ਹੋਰ ਦਿਖਾਉਂਦੇ ਆ ਤੁਹਾਨੂੰ ਵੈਰਾਈਟੀ।
ਹਾਂਜੀ।
ਪਿਓਰ ਗਲਾਸ ਕਪੜਾ ਚੱਲਦਾ ਪਿਆ ਨਾ, ਉਹ ਕੁਆਲਿਟੀ ਆ। ਦੇਖੋ ਜੀ, ਸ਼ਰਟ ਦੇਖੋ, ਸਾਰੀ ਗਲੇ ਤੋਂ ਲੈ ਕੇ ਹੈਂਡ ਦਾ ਕੰਮ ਹੈ, ਬਾਜੂ ਤੇ ਵੀ ਸਾਰਾ ਹੈਂਡ ਦਾ ਕੰਮ ਕੀਤਾ ਹੋਏਗਾ।
ਹਾਂਜੀ।
ਫਿਰ ਪੌਂਚੇ ਤੇ ਵੀ ਵਰਕ ਆਏਗਾ, ਫਿਰ ਦੁਪੱਟਾ ਵੀ ਸਾਰਾ ਹੈਵੀ ਵਰਕ ਵਾਲਾ ਆਏਗਾ। ਦੇਖੋ ਬੁਟੀਕ ਵਾਲੇ ਸੂਟ, ਇਹ ਵੀ ਸਭ ਤੁਹਾਨੂੰ ਵਾਜਿਬ ਰੇਟਾਂ 'ਚ ਮਿਲਨੇ ਆ।
ਓਕੇ ਜੀ। ਹਾਂਜੀ।
ਕਲਰਸ ਦੇਖੋ ਕਿੱਡੇ ਸੋਹਣੇ ਸੋਹਣੇ ਰੰਗ ਆ ਵੀਵਰਸ, ਸਭ ਦੀ ਫੋਟੋਆਂ ਨਾਲ ਲੱਗੀਆਂ ਹੋਈਆਂ, ਸਭ ਫੋਟੋ ਵਾਲੇ ਸੂਟ ਹੈ ਜਿਹੜੇ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲ ਜਾਣੇ ਆ ਬਹੁਤ ਹੀ ਵਾਜਿਬ ਰੇਟਾਂ।
ਹਾਂਜੀ।
ਇਹਨੂੰ ਖਿੱਚ ਲਓ।
ਹਾਂਜੀ।
ਆਹ ਦੇਖੋ ਵੀਵਰਸ, ਪਿਓਰ ਦੇ ਸਰਦਾਰੀ ਪੀਸ। ਆਹ ਦੇਖੋ ਜੀ, ਪੀਸ ਚੈੱਕ ਕਰਿਓ ਵੀਵਰਸ, ਮੈਂ ਨਹੀਂ ਬੋਲਾਂਗਾ, ਮੇਰੀ ਬੋਲੇਗੀ ਵੈਰਾਈਟੀ। ਆ ਦੇਖੋ ਜੀ, ਆਹ ਦੇਖੋ ਗਲੇਸ ਸਾਟਨ ਆਉਂਦੀ ਹੈ ਨਾ ਜਿਹੜੀ, ਨਵੇਂ ਕੱਪੜੇ ਆਏ ਵੀਵਰਸ।
ਓਕੇ ਜੀ। ਹਾਂਜੀ ਹਾਂਜੀ।
ਕਢਾਈਆਂ ਦੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ, ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਕੀਤੇ ਹੋਣਗੇ ਸੋਹਣੇ ਸੋਹਣੇ। ਬਾਟਮ ਤੇ ਵੀ ਵਰਕ ਆਏਗਾ, ਦੁਪੱਟੇ ਪਿਓਰ ਤੋਂ ਵੀ ਵਧੀਆ ਕੁਆਲਿਟੀ ਦੇ ਆਣਗੇ ਵਰਕ ਵਾਲੇ। ਆ ਦੇਖੋ ਵੀਵਰਸ, ਕਿੱਡੇ ਸੋਹਣੇ ਸੋਹਣੇ ਦੁਪੱਟੇ ਆ।
ਲਓ ਵੀ। ਹਾਂਜੀ।
ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਕਲਰ ਆ ਵੀਵਰਸ, ਚਮਚਮਾਂਦੇ ਪੀਸ ਬਹੁਤ ਹੀ ਵਾਜਿਬ ਰੇਟਾਂ 'ਚ ਤੁਹਾਨੂੰ ਮਿਲਣਗੇ। ਬੜੇ ਪਿਆਰੀ ਪਿਆਰੀ ਚੀਜ਼ਾਂ, ਬੜੀ ਪਿਆਰੀ ਪਿਆਰੀ ਵੈਰਾਈਟੀ, ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਤੇ ਵੀਵਰਸ।
ਠੀਕ ਹੈ ਜੀ।
ਆਹ ਦੇਖੋ ਜੀ ਹੈਂਡ ਦਾ ਪੀਸ, ਕੁਆਲਿਟੀਆਂ ਚੈੱਕ ਕਰੋ, ਨਵੇਂ ਬੇਸ ਆਏ ਵੀਵਰਸ, ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਆਏਗਾ।
ਹਾਂਜੀ।
ਦੁਪੱਟਾ ਵੀ ਇਹਦਾ ਬਹੁਤ ਸੋਹਣਾ ਲੱਗਾ ਆ ਵੀਵਰਸ, ਬੜਾ ਪਿਆਰਾ ਸੂਟ ਹੈ।
ਹਾਂਜੀ।
ਆਹ ਦੇਖੋ ਸਭ ਫੈਂਸੀ ਮੇਰੇ ਵਰੇ। ਮੇਰਾ ਪੀਸ ਖੋਲ ਕੇ ਦਿਖਾਉਣ ਦਾ ਮੋਟਿਵ ਇਹ ਹੈਗਾ ਵੀਵਰਸ ਕਿ ਤੁਹਾਨੂੰ ਪਤਾ ਚੱਲ ਜਾਵੇ ਸਿੰਮੀ ਟੈਕਸਟਾਈਲ ਤੇ ਵਧੀਆ ਵੈਰਾਈਟੀ ਵੀ ਸਾਰੀ ਹੁੰਦੀ ਆ। ਦੇਖੋ ਜੀ, ਆਹ ਦੇਖੋ ਹੈਵੀ ਸੂਟ, ਇਨਰ ਦਾ ਕੱਪੜਾ ਨਾਲ ਆਂਦਾ ਇਹਦੇ।
ਹਾਂਜੀ।
ਆਹ ਦੇਖੋ ਵੀ ਤੁਹਾਨੂੰ ਪੀਸ ਓਪਨ ਕਰਕੇ ਦਿਖਾਣਾ, ਬਹੁਤ ਸੋਹਣਾ ਪੀਸ ਹੈ। ਇਨਰ ਦਾ ਕੱਪੜਾ ਨਾਲ ਆਏਗਾ, ਦੁਪੱਟਾ ਵੀ ਇਹਦਾ ਫੋਰ ਸਾਈਡ ਕੱਢਿਆ ਹੋਏਗਾ। ਕੋਈ ਪੱਚੀ ਸੌ ਨਹੀਂ, ਕੋਈ ਛੱਬੀ ਸੌ ਨਹੀਂ, ਸਿਰਫ ਨੌ ਸੌ ਪਚਾਨਵੇਂ ਰੁਪਏ ਦਾ ਸੂਟ ਜੀ।
ਹਾਂਜੀ। ਲਓ ਜੀ।
ਇਹਦੇ ਦਸ ਤੋਂ ਬਾਰਾਂ ਕਲਰ ਤੁਹਾਨੂੰ ਮਿਲਣਗੇ। ਆਹ ਦੇਖੋ ਪਿਓਰ ਬਰਬਰੀ ਜਿਹੜੀ ਓਰੀਜਨਲ ਵਾਲੀ ਅੱਜ ਕੱਲ੍ਹ ਚੱਲਦੀ ਪਈ ਹੈ ਨਾ।
ਹਾਂਜੀ ਹਾਂਜੀ।
ਆਹ ਦੇਖੋ ਪ੍ਰਿੰਟ ਦੇ ਉੱਪਰ ਸਾਰਾ ਹੈਂਡ ਵਰਕ ਕੱਢਿਆ ਹੁੰਦਾ, ਪਿਓਰ ਬਰਬਰੀ ਹੁੰਦੀ ਓਰੀਜਨਲ ਵਾਲੀ। ਆਹ ਦੇਖੋ ਪੀਸ ਚੈੱਕ ਕਰੋ ਵੀ, ਸਾਰੇ ਸਰਦਾਰੀ ਪੀਸ ਮਿਲਣਗੇ ਤੁਹਾਨੂੰ। ਬਾਟਮ ਦੇ ਕੱਪੜੇ ਵਧੀਆ ਲੱਗੇ ਹੋਣਗੇ, ਦੁਪੱਟੇ ਵੀ ਬਰਬਰੀ ਦੇ ਵਧੀਆ ਵਧੀਆ ਲੱਗੇ ਹੋਣਗੇ। ਫਟਾਫਟ ਵਿਜ਼ਿਟ ਕਰ ਲਓ ਵੀਵਰਸ, ਬੜੀ ਵੈਰਾਈਟੀ ਹੈ, ਬੜੀ ਕੁਆਲਿਟੀ ਹੈ ਸਿੰਮੀ ਟੈਕਸਟਾਈਲ ਤੇ।
ਲਓ ਜੀ। ਠੀਕ ਹੈ ਜੀ।
ਆਹ ਦੇਖੋ ਪਿਓਰ ਔਰਗੈਂਜ਼ਾ ਦੇ ਪੀਸ, ਹੈਵੀ ਹੈਵੀ ਪੀਸ ਆਣਗੇ, ਬਾਟਮ ਤੇ ਵਰਕ ਆਏਗਾ, ਦੁਪੱਟਾ ਵੀ ਏਦਾਂ ਭਾਰਾ ਕੱਢਿਆ ਹੋਏਗਾ। ਦੇਖੋ ਵਰਕ ਵਾਲਾ, ਦੇਖੋ ਕਿੱਡੇ ਸੋਹਣੇ ਸੋਹਣੇ ਪੀਸ ਹੈ।
ਹਾਂਜੀ ਹਾਂਜੀ।
ਬਾਕੀ ਆਹ ਦੇਖੋ ਵੀਵਰਸ, ਸਿੰਮੀ ਟੈਕਸਟਾਈਲ ਤੇ ਲੱਗੀ ਭਾਰੀ ਸੇਲ।
ਹਾਂਜੀ ਵੀਰੇ।
ਪੰਜ ਮੀਟਰ ਕੱਪੜਾ ਪਿਓਰ ਵੂਲਨ ਦਾ, ਗਾਹਕ ਕਸਟਮਰ ਬਰਫ਼ 'ਚ ਪਕਵਾ ਕੇ ਘੁੰਮ ਲਏ, ਉਹਨੂੰ ਠੰਡ ਨਹੀਂ ਲੱਗੇਗੀ। ਬਾਜ਼ਾਰ 'ਚ ਵਿਕਦਾ ਢਾਈ ਸੌ ਤੋਂ ਚਾਰ ਸੌ ਦਾ, ਸਿੰਮੀ ਟੈਕਸਟਾਈਲ ਤੇ ਮਿਲਣਾ ਸਿਰਫ ਪੰਜ ਮੀਟਰ ਕੱਪੜਾ ਡੇਢ ਸੌ ਰੁਪਏ ਦਾ, ਮਤਲਬ ਛੇ ਸੌ ਦੇ ਚਾਰ ਸੂਟ।
ਠੀਕ ਹੈ ਜੀ।
ਚਾਰ ਸੂਟ ਮਿਲਣਗੇ ਛੇ ਸੌ ਦੇ। ਰੰਗ ਇਹਨਾਂ ਦੇ ਵੀਹ ਵੀਹ ਪੱਚੀ ਪੱਚੀ ਰੰਗ ਆਉਂਦੇ ਸਾਡੇ ਕੋਲ।
ਹਾਂਜੀ।
ਸਿੰਮੀ ਟੈਕਸਟਾਈਲ ਤੇ ਛੇ ਸੌ ਦੇ ਚਾਰ ਸੂਟ, ਚਾਰ ਸੂਟ ਛੇ ਸੌ ਦੇ। ਹੁਣ ਆਹ ਦੇਖੋ ਐਦਾਂ ਦੀ ਬੈਗ ਵਾਲੀ ਵੈਰਾਈਟੀ ਵੀ ਆਉਂਦੀ ਹੈ, ਟਲ ਸੁਣੋ ਬੰਡਲ ਬੜੀ।
ਹਾਂਜੀ।
ਆਹ ਦੇਖੋ ਵੀਵਰਸ, ਬੈਗਾਂ ਵਾਲੀ ਵੈਰਾਈਟੀ ਪਿਓਰ ਵੂਲਨ ਦੇ।
ਹਾਂਜੀ।
ਆਹ ਦੇਖੋ ਪਸ਼ਮੀਨੇ ਦੇ ਸੂਟ, ਗਲੇ ਤੋਂ ਲੈ ਕੇ ਨੀਚੇ ਦਾ ਕੰਮ ਕੀਤਾ ਹੋਏਗਾ ਬੁਟੀਕ ਵਾਲਾ, ਸ਼ਾਲਾਂ ਨਾਲ ਆਣਗੀਆਂ, ਕੋਈ ਸਾਢੇ ਛੇ ਸੌ ਨਹੀਂ, ਕੋਈ ਪੰਜ ਸੌ ਨਹੀਂ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਵੀਵਰਸ।
ਓਕੇ।
ਆਹ ਦੇਖੋ ਸ਼ਾਲਾਂ ਨਾਲ ਬੁਟੀਕ ਵਾਲੇ ਸੂਟ, ਫੋਟੋਆਂ ਵਾਲੇ ਪੀਸ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ।
ਲਓ ਜੀ ਸਾਢੇ। ਹਾਂਜੀ।
ਡਿਜ਼ਾਈਨ ਦਸ ਤੋਂ ਬਾਰਾਂ ਬਾਰਾਂ ਲੈ ਜਾਓ ਆ ਕੇ ਸਿੰਮੀ ਟੈਕਸਟਾਈਲ ਤੇ, ਤਿੰਨ ਸੌ ਪੰਜਾਹ। ਆਹ ਦੇਖੋ ਜੀ ਸ਼ਾਲਾਂ ਵਾਲੇ ਸੂਟ ਜਿਹੜੇ ਬਾਜ਼ਾਰ 'ਚ ਵਿਕਦੇ ਆ ਸਾਢੇ ਤਿੰਨ ਸੌ ਦਾ, ਸਾਢੇ ਚਾਰ ਸੌ ਦਾ, ਦੋ ਦੋ ਸੌ ਰੁਪਏ ਦੇ ਸ਼ਾਲ ਸੂਟ, ਆਲ ਓਵਰ ਸੂਟ ਆਏਗਾ, ਨਾਲ ਇਹਦੇ ਸ਼ਾਲ ਆਏਗੀ ਖੁੱਲੀ ਡੁੱਲੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਡਿਜ਼ਾਈਨ ਪੰਦਰਾਂ ਤੋਂ ਵੀਹ ਇਹਦੇ ਚ ਮਿਲ ਜਾਣਗੇ ਤੁਹਾਨੂੰ ਵੀਵਰਸ, ਦੋ ਦੋ ਸੌ ਰੁਪਏ। ਤਾਂ ਹੀ ਕਹਿਣਾ, ਜਿਹਨੂੰ ਵੇਚਣ ਵਾਸਤੇ ਚਾਹੀਦਾ ਉਹ ਵੀ ਆ ਜਾਓ, ਜਿਹਨੇ ਉਹਦੇ ਵਿਆਹ ਸ਼ਾਦੀ ਵਾਸਤੇ ਲੈਣਾ ਉਹ ਵੀ ਆ ਜਾਓ ਸਾਡੇ ਕੋਲ।
ਓਕੇ ਜੀ। ਠੀਕ ਆ ਜੀ।
ਅੱਖਾਂ ਮੀਚ ਕੇ ਵੈਰਾਈਟੀ ਲੈ ਜਾਓ। ਹੈਲੋ, ਪਿਓਰ ਬਲੌਕ ਪ੍ਰਿੰਟਾਂ ਵਾਲੇ ਸੂਟ, ਇਹ ਵੀ ਤੁਹਾਨੂੰ ਮਿਲੂਗੇ ਬੜੇ ਹੀ ਵਾਜਿਬ ਰੇਟਾਂ 'ਚ ਵੀਵਰ।
ਹਾਂਜੀ।
ਚੱਲੋ, ਬਲੌਕ ਬਲੌਕ ਪ੍ਰਿੰਟ ਵਾਲੇ ਸੂਟ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ ਸੂਟ, ਸਾਢੇ ਅੱਠ ਅੱਠ ਸੌ ਵਾਲੇ, ਸਾਢੇ ਸੱਤ ਸੱਤ ਸੌ ਵਾਲੇ।
ਲਓ ਜੀ, ਤਿੰਨ ਸੌ।
ਸਲਵਾਰਾਂ ਵੀ ਪਸ਼ਮੀਨੇ ਦੀਆਂ ਆਣਗੀਆਂ, ਰੰਗ ਸਭ ਦੇ ਪੰਜ ਤੋਂ ਦਸ ਦਸ ਰੰਗ ਆਣਗੇ ਵੀਵਰਸ।
ਹਾਂਜੀ।
ਲੋ ਦੇਖੋ ਕਿੱਡੇ ਪਿਆਰੇ ਪਿਆਰੇ ਸੂਟ, ਕਿੱਡੇ ਸੋਹਣੇ ਸੋਹਣੇ ਕਲਰ ਚਾਰਟ ਹੈ।
ਹਾਂਜੀ।
ਆ ਲੋ ਪਿਓਰ ਪਸ਼ਮੀਨੇ ਦੇ ਸੂਟ, ਬੈਗ ਵੀ ਸਾਰੀ ਪਸ਼ਮੀਨੇ ਨਾਲ ਭਰੀ ਪਈ ਹੈ। ਲੌਂਗ ਸੂਟ ਆਣਗੇ ਜਿਹੜੇ ਜੰਮੂ ਹਿਮਾਚਲ ਵਾਲੀ ਸਾਈਡ 'ਚ ਚੱਲਦੇ ਆ, ਸਾਢੇ ਅੱਠ ਅੱਠ ਸੌ ਦਾ ਵਿਕਦਾ ਜੇ ਵੀਵਰਸ। ਸ਼ਾਲਾਂ ਵੱਡੀਆਂ ਵੱਡੀਆਂ ਆਣਗੀਆਂ, ਪਸ਼ਮੀਨੇ ਦੀ ਸਲਵਾਰਾਂ, ਆ ਕੇ ਲੈ ਜਾਓ ਸਾਢੇ ਚਾਰ ਸੌ ਰੁਪਏ ਦਾ ਸੂਟ, ਸਿਰਫ ਚਾਰ ਸੌ ਪੰਜਾਹ ਰੁਪਏ ਦਾ ਸੂਟ।
ਹਾਂਜੀ। ਲਓ ਜੀ, ਸਾਢੇ ਚਾਰ।
ਦੇਖੋ ਕਿੱਡਾ ਪਿਆਰਾ ਪਿਆਰਾ ਸੂਟ।
ਠੀਕ ਹੈ। ਹਾਂਜੀ।
ਆ ਲੋ ਰਾਜਾ ਰਾਣੀ ਵਾਲੇ ਸੂਟ ਵੀ ਮਿਲਣਗੇ ਤੁਹਾਨੂੰ ਸਿੰਮੀ ਟੈਕਸਟਾਈਲ ਤੇ।
ਹਾਂਜੀ।
ਗਰਮ ਕੱਪੜੇ ਉੱਤੇ ਵੀ ਰਾਜਾ ਰਾਣੀ ਲੈ ਜਾਓ। ਦੇਖੋ ਫਰੰਟ ਵੀ ਸਾਰੀ ਰਾਜਾ ਰਾਣੀ, ਬੈਕ ਤੇ ਵੀ ਰਾਜਾ ਰਾਣੀ, ਫਿਰ ਸ਼ਾਲ ਤੇ ਵੀ ਰਾਜਾ ਰਾਣੀ ਰੰਗਲੇ ਸੱਟੀ।
ਹਾਂਜੀ।
ਇਹ ਵੀ ਤੁਹਾਨੂੰ ਮਿਲ ਜਾਣੀ ਹੈ ਬੜੀ ਹੀ ਵਾਜਿਬ ਰੇਟਾਂ ਤੇ।
ਠੀਕ ਆ ਜੀ।
ਮਿਲਣੀ ਕਿੱਥੇ ਹੈ? ਸਿੰਮੀ ਟੈਕਸਟਾਈਲ ਤੇ ਵੀਵਰਸ। ਕਰ ਲੋ ਫਾਇਦੇ, ਲੁੱਟ ਲੋ ਮੇਲੇ ਆ ਕੇ। ਆਹ ਦੇਖੋ ਵੈਲਵਟ ਦੇ ਸੂਟ, ਜਿਹੜੇ ਲੋਕ ਪੰਦਰਾਂ ਪੰਦਰਾਂ ਸੌ ਦੇ ਵੇਚਦੇ ਆ, ਇਹ ਵੀ ਤੁਹਾਨੂੰ ਅੱਧੇ ਤੋਂ ਘੱਟ ਰੇਟਾਂ 'ਚ ਮਿਲਨੇ ਆ ਸਿੰਮੀ ਟੈਕਸਟਾਈਲ ਤੇ।
ਹਾਂਜੀ। ਹਾਂਜੀ।
ਦੇਖੋ ਸ਼ਾਲਾਂ ਵੀ ਨਾਲ ਆਣਗੀਆਂ ਭਾਰੀਆਂ ਭਾਰੀਆਂ।
ਠੀਕ ਆ ਜੀ।
ਬਾਕੀ ਵੈਰਾਈਟੀ ਵੀਵਰਸ ਹੋਰ ਬਹੁਤ ਹੈ, ਤੁਹਾਨੂੰ ਕਿਹਾ ਵੀਡੀਓ ਲੰਬੀ ਨਹੀਂ ਕਰ ਸਕਦੇ, ਤੁਹਾਨੂੰ ਟੇਸਟ ਦਿਖਾਤਾ ਗਰਮ, ਇਦਾਂ ਦੀ ਵੈਰਾਈਟੀ ਵੀ ਸਿੰਮੀ ਟੈਕਸਟਾਈਲ ਦੇ ਮਿਲੇਗੀ।
ਹਾਂਜੀ।
ਵਿਜ਼ਿਟ ਕਰੋ ਫਟਾਫਟ। Thank you viewers.